ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਵਿਦਿਆਰਥੀਆਂ ਦੇ ਵਜ਼ੀਫੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬੱਚਾ ਮੁਰਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹਦੇ ਖਿਲਾਫ ਇੱਕ ਧਰਨਾ ਤੇ ਮੰਗ ਕਰ ਰਹੀ ਹੈ, ਦਲਿਤ ਵਿਦਿਆਰਥੀਆਂ ਦੇ ਵਜ਼ੀਫੇ ਬਹਾਲ ਬਹਾਲ ਕੀਤੇ ਜਾਣ ਔਰ ਧਰਮ ਸਰ ਤੋਂ ਜਿਹੜਾ ਇੱਥੋਂ ਦਾ ਮੰਤਰੀ ਹੈ, ਪੰਜਾਬ ਸਰਕਾਰ ਦੇ ਵਿੱਚ ਮੰਤਰੀ ਹੈ, ਔਰ ਇਸ ਬਰਖਾਸਤੀ ਦੇ ਲਈ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਔਰ ਇਸ ਤੋਂ ਬਾਅਦ ਐਸਸੀ ਮੋਰਚੇ ਦੇ ਦੁਆਰਾ ਚੱਕਾ ਜਾਮ ਦਾ ਕਾਰਜਕ੍ਰਮ। ਮੁਰਦਾਬਾਦ, ਮੁਰਦਾਬਾਦ। ਭਾਰਤ ਐਸਸੀ ਮੋਰਚਾ ਜਿੰਦਾਬਾਦ, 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 ਜਿੰਦਾਬਾਦ। ਧਰਮਸੋਤ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਧਰਮਸੋਤ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ।
ਅੱਜ ਦਾ ਇਹ ਧਰਨਾ ਜਿਹੜਾ ਹੈ, ਇਹ ਪੰਜਾਬ ਸਰਕਾਰ ਦੇ ਖਿਲਾਫ ਹੈ ਕਿ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਪਿਛਲੇ ਕਈ ਦਿਨਾਂ ਤੋਂ ਧਰਨੇ ਦੇ ਦਿੰਦੀ ਆ ਰਹੀ ਹੈ ਔਰ ਉਹਨਾਂ ਨੇ ਸਰਕਾਰ ਅੱਗੇ ਮੰਗ ਰੱਖੀ ਸੀ ਕਿ ਜਿਹੜਾ ਤੁਹਾਡਾ ਮੰਤਰੀ ਹੈ ਧਰ- ਸਾਧੂ ਸਿੰਘ ਧਰਮਸੋਤ, ਇਹ ਸਾਡੇ ਦਲਿਤਾਂ ਦੇ ਬੱਚਿਆਂ ਦੇ ਵਜ਼ੀਫੇ ਨੂੰ ਹੜਪ ਗਿਆ, ਇਹਨੇ ਕੋਈ ਇਨਸਾਫ ਨਹੀਂ ਕੀਤਾ ਦਲਿਤ ਬੱਚਿਆਂ ਦੇ ਨਾਲ, ਵਿਦਿਆਰਥੀਆਂ ਦੇ ਨਾਲ। ਅਸੀਂ ਮੰਗ ਕੀਤੀ ਸੀ ਕਿ ਸੱਤ ਤਰੀਕ ਤੱਕ ਇਹਦਾ ਹੱਲ ਕੱਢ ਦਿਓ। ਉਹਦਾ ਨਤੀਜਾ ਕੀ ਨਿਕਲਿਆ ਕਿ ਉਹਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਗਈ, ਉਹਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਗਈ, ਪਰ ਇਹਦੇ ਨਤੀਜਨ ਕੀ ਨਿਕਲਿਆ ਕਿ ਉਹਦੇ ਉਪਲਕਸ਼ ਦੇ ਵਿੱਚ ਉਹਨੂੰ ਕਲੀਨ ਚਿੱਟ ਦਿੱਤੀ ਗਈ। ਇੱਕ ਜਿਹੜਾ ਕਿ ਕਰਪਟ ਮੰਤਰੀ ਹੈ, ਉਹਦੀ ਬਰਖਾਸਤ ਦੀ ਮੰਗ ਕਰਨੇ ਆ ਅਸੀਂ, ਤਾਂ ਉਹਨੂੰ ਕਲੀਨ ਚਿੱਟ ਦਿੱਤੀ ਗਈ ਹੈ। ਉਹਦੇ ਅਗੇਂਸਟ ਅੱਜ ਦਾ ਇਹ ਪ੍ਰੋਟੈਸਟ ਹੈ ਕਿ ਅਸੀਂ ਓਨਾ ਚਿਰ ਤੱਕ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ, ਭਾਰਤੀ ਜਨਤਾ ਪਾਰਟੀ ਚੈਨ ਨਾਲ ਨਹੀਂ ਬੈਠੇਗੀ ਜਦ ਤੱਕ ਉਸ ਮੰਤਰੀ ਨੂੰ, ਸਾਧੂ ਸਿੰਘ ਧਰਮਸੋਤ ਨੂੰ ਜਿਹੜਾ ਕਿ ਬਰਖਾਸਤ ਨਹੀਂ ਕੀਤਾ ਜਾਂਦਾ ਔਰ ਇਸ ਜਿਹੜੀ ਸ- ਕੇਸ ਦੀ ਜਿਹੜੀ ਆ ਉਹ ਜਾਂਚ ਜਿਹੜੀ ਆ ਉਹ ਸੀਬੀਆਈ ਦੁਆਰਾ ਕਰਾਈ ਜਾਏ। ਸਾਡੀ ਇਹ ਮੰਗ ਹੈ ਤਾਂ ਕਿ ਜਿਹੜਾ ਦਲਿਤ ਬੱਚਿਆਂ ਨੂੰ ਇਨਸਾਫ ਮਿਲ ਸਕੇ, ਕਿਉਂਕਿ ਕਾਂਗਰਸ ਆਪਣੇ ਆਪ ਨੂੰ ਦਲਿਤਾਂ ਦਾ ਮਸੀਹਾ ਕਹਿੰਦੀ ਹੈ, ਪਰ ਬੇਸ਼ਰਮੀ ਦੀ ਇੰਤਹਾ ਦੇਖ ਲਓ, ਦਲਿਤ ਬੱਚਿਆਂ ਦਾ ਜਿਹੜਾ ਸਕਾਲਰਸ਼ਿਪ ਸੈਂਟਰ ਗਵਰਨਮੈਂਟ ਤੋਂ ਆਈ ਹੈ, ਜਿਹੜਾ ਵਜ਼ੀਫਾ ਸੈਂਟਰ ਗਵਰਨਮੈਂਟ ਤੋਂ ਆਇਆ, ਜਿਹੜੀ ਗ੍ਰਾਂਟ ਸੈਂਟਰ ਗਵਰਨਮੈਂਟ ਤੋਂ ਆਈ ਹੈ, ਉਹਨੂੰ ਇੱਕ ਦਲਿਤ ਮੰਤਰੀ ਹੀ ਖਾ ਗਿਆ।
ਇਹ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਵਾਸਤੇ ਔਰ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਅੱਜ ਸਮੁੱਚੇ ਪੰਜਾਬ ਦੇ ਅੰਦਰ ਇਸ ਗੱਲ ਨੂੰ ਲੈ ਕੇ ਧਰਨੇ ਦੇਣ ਜਾ ਰਿਹਾ, ਰੋਡ ਬਲਾਕ ਕਰਨ ਜਾ ਰਿਹਾ। ਅਸੀਂ ਇਸ ਗੱਲ ਦੀ ਹੀ ਮੰਗ ਕਰਦੇ ਹਾਂ ਕਿ ਧਰਮਸੋਤ ਨੂੰ ਜਦ ਤੱਕ ਤੁਸੀਂ ਸਸਪੈਂਡ ਨਹੀਂ ਕਰਦੇ, ਇਹਨੂੰ ਟਰਮੀਨੇਟ ਨਹੀਂ ਕਰਦੇ, ਇਹਨੂੰ ਆਪਣੀ ਕੈਬਨਿਟ ਚੋਂ ਨਹੀਂ ਕੱਢਦੇ, ਅਸੀਂ ਇਸੇ ਤਰ੍ਹਾਂ ਜੰਗ ਜਾਰੀ ਰੱਖਾਂਗੇ। ਧੰਨਵਾਦ। ਜੈ ਭਾਰਤ, ਜੈ ਭੀਮ।